ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵਾਰ ਫਿਰ ਤੋਂ Hakeeki Gallan channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਸੰਗਤ ਜੀ, ਪਿਛਲੀ ਸਾਖੀ 'ਚ ਅਸੀਂ ਸੁਣਿਆ ਸੀ ਕਿ ਗੁਰੂ ਨਾਨਕ ਦੇਵ ਜੀ ਨੇ ਕਿਵੇਂ ਪਾਂਧੇ ਨੂੰ ਸੱਚੀ ਪੜ੍ਹਾਈ ਦਾ ਮਤਲਬ ਸਮਝਾਇਆ ਸੀ, ਪਰ ਘਰਦਿਆਂ ਦੀ ਚਿੰਤਾ ਹਜੇ ਵੀ ਮੁੱਕੀ ਨਹੀਂ ਸੀ। ਪਿਤਾ ਮਹਿਤਾ ਕਾਲੂ ਜੀ ਸੋਚਦੇ ਸੀ ਕਿ ਨਾਨਕ ਹਮੇਸ਼ਾ ਸਾਧੂਆਂ ਨਾਲ ਬੈਠਾ ਰਹਿੰਦਾ, ਸ਼ਾਇਦ ਵਿਆਹ ਕਰ ਦਈਏ ਤਾਂ ਇਹਨਾਂ ਦਾ ਮਨ ਗ੍ਰਹਿਸਥੀ ਵਿੱਚ ਟਿਕ ਜਾਊਗਾ। ਆਓ ਸੁਣਦੇ ਹਾਂ ਜਗਤ ਗੁਰੂ ਦਾ ਵਿਆਹ ਕਿਵੇਂ ਹੋਇਆ। ਗੁਰੂ ਨਾਨਕ ਦੇਵ ਜੀ ਦੀ ਉਮਰ ਲਗਭਗ ਚੌਦਾਂ ਪੰਦਰਾਂ ਸਾਲ ਦੀ ਸੀ। ਬਟਾਲੇ ਦੇ ਰਹਿਣ ਵਾਲੇ ਬਾਬਾ ਮੂਲ ਚੰਦ ਜੀ ਦੀ ਸੁਪੁੱਤਰੀ ਮਾਤਾ ਸੁਲੱਖਣੀ ਜੀ ਨਾਲ ਰਿਸ਼ਤਾ ਤੈਅ ਹੋ ਗਿਆ। ਸੁਲਤਾਨਪੁਰ ਲੋਧੀ ਤੋਂ ਬੇਬੇ ਨਾਨਕੀ ਜੀ ਤੇ ਭਾਈ ਜੈ ਰਾਮ ਜੀ ਵੀ ਆ ਗਏ। ਤਲਵੰਡੀ ਤੋਂ ਬਰਾਤ ਬੜੀ ਸ਼ਾਨ ਨਾਲ ਬਟਾਲੇ ਪਹੁੰਚੀ। ਭਾਈ ਵੀਰ ਸਿੰਘ ਜੀ ਲਿਖਦੇ ਆ ਕਿ ਜਦੋਂ ਬਰਾਤ ਬਟਾਲੇ ਪਹੁੰਚੀ ਤਾਂ ਗੁਰੂ ਨਾਨਕ ਦੇਵ ਜੀ ਨੂੰ ਇੱਕ ਕੱਚੀ ਕੰਧ ਦੇ ਕੋਲ ਬਿਠਾ ਲਿਆ ਗਿਆ। ਇੱਕ ਬਜ਼ੁਰਗ ਮਾਤਾ ਨੇ ਆ ਕੇ ਕਿਹਾ, ਵੇ ਬੱਚਿਆ, ਥੋੜ੍ਹਾ ਪਰਾਂ ਹੋ ਕੇ ਬਹਿ, ਇਹ ਕੰਧ ਤਾਂ ਬੜੀ ਕੱਚੀ ਹੈ, ਕਿਤੇ ਤੇਰੇ ਉੱਤੇ ਨਾ ਡਿੱਗ ਪਏ। ਤਾਂ ਅੰਤਰਜਾਮੀ ਸਤਿਗੁਰਾਂ ਨੇ ਮੁਸਕਰਾ ਕੇ ਕਿਹਾ, ਮਾਤਾ ਜੀ ਫਿਕਰ ਨਾ ਕਰੋ, ਇਹ ਕੰਧ ਸਾਡੇ ਵਿਆਹ ਦੀ ਨਿਸ਼ਾਨੀ ਬਣ ਕੇ ਯੁੱਗਾਂ ਤੱਕ ਖੜ੍ਹੀ ਰਹੂਗੀ। ਸੰਗਤ ਜੀ, ਗੁਰੂ ਸਾਹਿਬ ਦਾ ਬਚਨ ਅਟੱਲ ਹੈ। ਉਹ ਅੱਜ ਵੀ ਬਟਾਲੇ ਵਿੱਚ ਗੁਰਦੁਆਰਾ ਕੰਧ ਸਾਹਿਬ ਮੌਜੂਦ ਹੈ, ਜੋ ਗੁਰੂ ਨਾਨਕ ਦੇਵ ਜੀ ਦੇ ਉਸ ਬਚਨ ਦੀ ਗਵਾਹੀ ਭਰਦਾ ਹੈ। ਵਿਆਹ ਹੋਇਆ, ਲਾਵਾਂ ਫੇਰੇ ਹੋਏ, ਸਾਰਾ ਪਰਿਵਾਰ ਖੁਸ਼ੀਆਂ ਮਨਾ ਰਿਹਾ ਸੀ। ਪਰ ਭਾਈ ਵੀਰ ਸਿੰਘ ਜੀ ਦੱਸਦੇ ਹੈ ਕਿ ਗੁਰੂ ਨਾਨਕ ਦੇਵ ਜੀ ਭੀੜ ਵਿੱਚ ਹੁੰਦੇ ਹੋਏ ਵੀ ਇਕੱਲੇ ਸੀ। ਉਹਨਾਂ ਦਾ ਸਰੀਰ ਰਸਮਾਂ ਵਿੱਚ ਸੀ, ਪਰ ਸੁਰਤ ਨਿਰੰਕਾਰ ਨਾਲ ਜੁੜੀ ਹੋਈ ਸੀ। ਗੁਰੂ ਜੀ ਤਲਵੰਡੀ ਵਾਪਸ ਆ ਗਏ, ਪਰ ਉਹਨਾਂ ਦਾ ਮਨ ਦੁਨਿਆਵੀ ਕੰਮਾਂ ਵਿੱਚ ਫਿਰ ਵੀ ਨਾ ਲੱਗਾ। ਰੋਜ਼-ਰੋਜ਼ ਦੀਆਂ ਸ਼ਿਕਾਇਤਾਂ ਸੁਣ ਕੇ ਭਾਈਆ ਜੈ ਰਾਮ ਜੀ ਨੇ ਪਿਤਾ ਕਾਲੂ ਜੀ ਨੂੰ ਕਿਹਾ, ਪਿਤਾ ਜੀ ਤੁਸੀਂ ਚਿੰਤਾ ਨਾ ਕਰੋ, ਨਾਨਕ ਨੂੰ ਮੇਰੇ ਨਾਲ ਸੁਲਤਾਨਪੁਰ ਲੋਧੀ ਭੇਜ ਦਿਓ। ਉੱਥੇ ਨਵਾਬ ਦੌਲਤ ਖਾਨ ਦਾ ਬਹੁਤ ਵੱਡਾ ਮੋਦੀਖਾਨਾ ਹੈ, ਮੈਂ ਉੱਥੇ ਇਹਨਾਂ ਨੂੰ ਨੌਕਰੀ 'ਤੇ ਲਗਵਾ ਦਊਂਗਾ। ਪਿਤਾ ਮਹਿਤਾ ਕਾਲੂ ਜੀ ਮੰਨ ਗਏ। ਸਭ ਤੋਂ ਔਖਾ ਸਮਾਂ ਮਾਤਾ ਤ੍ਰਿਪਤਾ ਜੀ ਲਈ ਸੀ। ਜਦੋਂ ਗੁਰੂ ਜੀ ਤੁਰਨ ਲੱਗੇ ਤਾਂ ਮਮਤਾ ਦਾ ਹੜ੍ਹ ਆ ਗਿਆ। ਭਾਈ ਵੀਰ ਸਿੰਘ ਜੀ ਗੁਰੂ ਨਾਨਕ ਚਮਤਕਾਰ 'ਚ ਲਿਖਦੇ ਹੈ ਕਿ ਮਾਤਾ ਜੀ ਨੇ ਗੁਰੂ ਸਾਹਿਬ ਨੂੰ ਘੁੱਟ ਕੇ ਗਲਵੱਕੜੀ ਪਾ ਲਈ। ਮਾਤਾ ਜੀ ਕਹਿਣ ਲੱਗੇ, ਵੇ ਪੁੱਤ, ਲੋਕ ਪਰਦੇਸਾਂ 'ਚ ਜਾ ਕੇ ਮਾਵਾਂ ਨੂੰ ਭੁੱਲ ਜਾਂਦੇ ਐ, ਕਿਤੇ ਤੂੰ ਨਾ ਭੁੱਲ ਜੀਂ। ਮੈਨੂੰ ਪਤਾ ਹੈ ਕਿ ਤੂੰ ਕੋਈ ਆਮ ਇਨਸਾਨ ਨਹੀਂ, ਪਰ ਮੇਰੇ ਲਈ ਤਾਂ ਤੂੰ ਮੇਰਾ ਨਿੱਕਾ ਜਿਹਾ ਨਾਨਕ ਹੀ ਹੈ। ਗੁਰੂ ਜੀ ਨੇ ਮਾਂ ਦੇ ਹੰਝੂ ਪੂੰਝੇ ਤੇ ਕਿਹਾ, ਮਾਂ ਭਾਵੇਂ ਮੈਂ ਦੂਰ ਜਾ ਰਿਹਾ, ਪਰ ਜਿਸ ਕਰਤਾਰ ਨੇ ਸਾਨੂੰ ਬਣਾਇਆ ਉਹ ਹਰ ਵੇਲੇ ਸਾਡੇ ਅੰਗ ਸੰਗ ਹੈ, ਤੂੰ ਫਿਕਰ ਨਾ ਕਰ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਪਹੁੰਚ ਗਏ। ਉੱਥੇ ਜਾ ਕੇ ਉਹਨਾਂ ਨੇ ਮੋਦੀਖਾਨੇ ਦਾ ਅਜਿਹਾ ਹਿਸਾਬ ਕਿਤਾਬ ਕੀਤਾ ਕਿ ਵੇਖਣ ਵਾਲੇ ਹੈਰਾਨ ਰਹਿ ਗਏ। ਸੰਗਤ ਜੀ, ਗੁਰੂ ਨਾਨਕ ਦੇਵ ਜੀ ਸਿਰਫ ਇੱਕ ਸਰੀਰ ਜਾਂ ਵਿਅਕਤੀ ਨਹੀਂ, ਉਹ ਇੱਕ ਸੋਚ ਹੈ। ਉਹ ਚਾਹੁੰਦੇ ਹੈ ਕਿ ਸੋਚ ਹਰ ਇਨਸਾਨ ਦੇ ਅੰਦਰ ਪੈਦਾ ਹੋਵੇ। ਉਹ ਚਾਹੁੰਦੇ ਹੈ ਕਿ ਅਸੀਂ ਡਰ ਤੇ ਵਹਿਮਾਂ ਭਰਮਾਂ ਦੇ ਹਨੇਰੇ ਚੋਂ ਨਿਕਲ ਕੇ ਸੱਚ ਦੇ ਚਾਨਣ 'ਚ ਜਿਈਏ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਸਾਖੀਆਂ ਆਪ ਵੀ ਸੁਣੋ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਓ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਫੋਨਾਂ ਦੀ ਦੁਨੀਆ 'ਚ ਗਵਾਚਣ ਦੀ ਬਜਾਏ ਆਪਣੇ ਅਮੀਰ ਇਤਿਹਾਸ ਅਤੇ ਗੁਰੂਆਂ ਦੀ ਵਿਚਾਰਧਾਰਾ ਨਾਲ ਜੁੜ ਸਕੇ। ਗੁਰੂ ਸਾਹਿਬ ਦੇ ਇਸ ਇਤਿਹਾਸ ਨੂੰ ਘਰ ਘਰ ਪਹੁੰਚਾਉਣ ਦੀ ਸਾਡੀ ਇਸ ਨਿੱਕੀ ਜਿਹੀ ਕੋਸ਼ਿਸ਼ ਵਿੱਚ ਸਾਡਾ ਸਾਥ ਜ਼ਰੂਰ ਦਿਓ। ਜੇਕਰ ਤੁਹਾਡੇ ਮਨ ਨੂੰ ਇਹ ਮੇਰੀ ਗੱਲ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸੰਗਤ ਨਾਲ ਸਾਂਝਾ ਜ਼ਰੂਰ ਕਰਿਓ। ਅਗਲੀ ਵੀਡੀਓ 'ਚ ਅਸੀਂ ਸੁਲਤਾਨਪੁਰ ਲੋਧੀ ਦਾ ਉਹ ਇਤਿਹਾਸ ਦੇਖਾਂਗੇ ਜਿੱਥੇ ਤੇਰਾਂ ਤੇਰਾਂ ਦੀ ਗੂੰਜ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।